ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਅੱਜ ਲੁਧਿਆਣੇ ਦੇ ਨਗਰ ਨਿਗਮ ਦੀ ਚੋਣ ਲੜ ਰਹੇ ਬਸਪਾ ਉਮੀਦਵਾਰਾਂ ਦੇ ਪ੍ਰਚਾਰ ਵਿੱਚ ਪੁੱਜੇ ਨੇ। ਉਹਨਾਂ ਵਾਰਡ ਨੰਬਰ ਛੱਤੀ ਤੋਂ ਉਮੀਦਵਾਰ ਹਰਦੇਵ ਸਿੰਘ ਲੁਹਾਰਾ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਵੋਟਰਾਂ ਨੂੰ ਇੱਕੀ ਦਸੰਬਰ ਨੂੰ ਹਾਥੀ ਨਿਸ਼ਾਨ ਵਾਲਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਉਹਨਾਂ ਸੱਤਾਧਾਰੀ ਆਮ ਆਦਮੀ ਪਾਰਟੀ ਤੋਂ ਇਲਾਵਾ ਬਾਕੀ ਵਿਰੋਧੀ ਪਾਰਟੀਆਂ ਨੂੰ ਦੱਬ ਕੇ ਰਗੜੇ ਲਾਉਂਦੇ ਕਿਹਾ ਕਿ ਇਹ ਤੁਹਾਡੀਆਂ ਆਸਾਂ ਉਮੀਦਾਂ ਤੇ ਖਰੀਆਂ ਨਹੀਂ ਉਤਰਦੀਆਂ। ਇਸ ਲਈ ਹਰਦੇਵ ਸਿੰਘ ਲੁਹਾਰਾ ਸਮੇਤ ਬਸਪਾ ਦਾ ਉਮੀਦਵਾਰ ਜਿਸ ਵੀ ਸੀਟ ਤੋਂ ਖੜਾ ਹੈ, ਉਸ ਨੂੰ ਜਿਤਾ ਕੇ ਨਗਰ ਨਿਗਮ ਦੇ ਹਾਊਸ ਵਿੱਚ ਭੇਜ ਦਿਓ। ਭਾਜਪਾ ਤੇ ਵਰਦਿਆਂ ਉਹਨਾਂ ਕਿਹਾ ਕਿ ਜਿਹੜੀ ਪਾਰਟੀ ਤੁਹਾਡੇ ਮਹਾਂਪੁਰਸ਼ਾਂ ਨੂੰ ਸਨਮਾਨ ਦੇਣ ਦੀ ਬਜਾਏ ਉਹਨਾਂ ਦਾ ਅਪਮਾਨ ਕਰਦੀ ਹੈ, ਉਸ ਕੋਲੋਂ ਕਦੇ ਵੀ ਭਲੇ ਦੀ ਉਮੀਦ ਨਾ ਰੱਖੋ। ਹਰਦੇਵ ਸਿੰਘ ਲੁਹਾਰਾ ਨੇ ਕਿਹਾ ਕਿ ਵੋਟਰਾਂ ਵੱਲੋਂ ਉਸ ਨੂੰ ਭਰਵਾਂ ਸਮਰਥਨ ਮਿਲ ਰਿਹਾ, ਜਿਸ ਦੇ ਬਲ ਤੇ ਉਹ ਆਪਣੀ ਜਿੱਤ ਦਾ ਦਾਅਵਾ ਕਰਦੇ ਨੇ। ਉਹਨਾਂ ਲੋਕਾਂ ਨੂੰ ਹਾਥੀ ਚੋਣ ਨਿਸ਼ਾਨ ਵਾਲਾ ਤਿੰਨ ਨੰਬਰ ਬਟਨ ਦਬਾ ਕੇ ਜਿਤਾਉਣ ਦੀ ਅਪੀਲ ਕੀਤੀ ਹੈ। ਲੁਧਿਆਣੇ ਤੋਂ ਸੁਰਿੰਦਰ ਛਿੰਦੇ ਦੀ ਰਿਪੋਰਟ।
ਵਾਰਡ ਨੰਬਰ ਛੱਤੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਤੋਂ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਨੌਜਵਾਨ ਜੁਝਾਰੂ ਹਰਦੇਵ ਸਿੰਘ ਜੀ ਨੂੰ ਆਪਣਾ ਆਸ਼ੀਰਵਾਦ ਦੇ ਕੇ ਇਲੈਕਸ਼ਨ ਦੇ ਮੈਦਾਨ ਦੇ ਵਿੱਚ ਭੇਜਿਆ। ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਦੇ ਹੱਕ ਵਿੱਚ ਜੋ ਜਨ ਸਮੂਹ ਉਮੜਿਆ ਹੈ ਔਰ ਇਹ ਸੰਦੇਸ਼ ਹੈ ਜਨਤਾ ਦੀ ਤਰਫੋਂ ਕਿ ਹਰਦੇਵ ਸਿੰਘ ਜੀ ਨੂੰ ਵਾਰਡ ਨੰਬਰ ਛੱਤੀ ਦੇ ਵੋਟਰ ਇਤਿਹਾਸਕ ਜਿੱਤ ਦਿਵਾਉਣੀ ਚਾਹੁੰਦੇ ਆ। ਮੈਂ ਬੇਨਤੀ ਵੀ ਕਰਨੀ ਚਾਹੂੰਗਾ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਸਾਰੇ ਵੋਟਰਾਂ ਨੂੰ ਔਰ ਬਾਕੀ ਵੀ ਪੰਜਾਬ 'ਚ ਜਿੱਥੇ ਜਿੱਥੇ ਬੀਐਸਪੀ ਦੇ ਵਰਕਰ ਆਗੂ ਖੜ੍ਹੇ ਆ ਕਿ ਇਹ ਕਾਰਪੋਰੇਸ਼ਨ ਦਾ ਇਲੈਕਸ਼ਨ, ਬੇਸ਼ੱਕ ਇਹਨੂੰ ਸਥਾਨਕ ਸਰਕਾਰਾਂ ਦਾ ਇਲੈਕਸ਼ਨ ਕਿਹਾ ਜਾਂਦਾ ਹੈ, ਲੇਕਿਨ ਸਥਾਨਕ ਸਰਕਾਰਾਂ ਦੇ ਇਲੈਕਸ਼ਨ ਦੇ ਵਿੱਚ ਵੋਟ ਕਰਦੇ ਸਮੇਂ ਸੰਗਤ ਜਿਹੜੀ ਆ ਉਹ ਸੂਬਾ ਸਰਕਾਰਾਂ ਦੇ ਕਿਰਦਾਰ ਬਾਰੇ ਵੀ ਸੋਚ ਵਿਚਾਰ ਕਰੇ ਕਿ ਕਿਆ ਉਹਨਾਂ ਨੇ ਪੰਜਾਬ ਨੂੰ ਨਿਘਾਰ ਵੱਲ ਨੂੰ ਲਗਾਏ ਆ ਪੰਜਾਬ ਨੂੰ ਜਾਂ ਨਿਖਾਰ ਵੱਲ ਨੂੰ ਲਗਾਏ ਆ। ਪੰਜਾਬ ਦੀ ਜਵਾਨੀ ਡਰੱਗ ਮਾਫੀਆ ਨੇ ਖਾਧੀ ਆ। ਡਰੱਗ ਮਾਫੀਆ, ਉਹਦਾ ਨੈਟਵਰਕ ਕਾਂਗਰਸ, ਬੀਜੇਪੀ, ਅਕਾਲੀ ਔਰ ਆਪ ਚਾਰੇ ਹੀ ਦਲਾਂ ਦੀਆਂ ਸਰਕਾਰਾਂ ਡਰੱਗ ਮਾਫੀਏ ਦੇ ਨੈਟਵਰਕ ਨੂੰ ਤੋੜਨ 'ਚ ਅਸਫਲ ਹੋਈਆਂ। ਇਸ ਕਰਕੇ ਅਸੀਂ ਪੰਜਾਬ ਦੀ ਸੰਗਤ ਨੂੰ ਸੱਦਾ ਦਿੰਦੇ ਹਾਂ ਕਿ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦੇ ਲਈ ਮੈਦਾਨ ਵਿੱਚ ਆਓ, ਪੰਜਾਬ ਦੀ ਜਨਰੇਸ਼ਨ ਬਚਾਉਣ ਲਈ ਮੈਦਾਨ ਵਿੱਚ ਆਓ।
ਹੁਕਮਰਾਨਾਂ ਦੇ ਖਿਲਾਫ ਫਤਵਾ ਕਰਨੇ ਲਈ ਮੈਦਾਨ ਵਿੱਚ ਆਓ। ਔਰ ਬਹੁਜਨ ਸਮਾਜ ਪਾਰਟੀ ਜਿੱਥੇ ਗਲੀਆਂ, ਨਾਲੀਆਂ, ਸੜਕਾਂ, ਲਾਈਟਾਂ, ਸੀਵਰੇਜ, ਇਹ ਸਾਰੇ ਮੁੱਦੇ ਜਿਹੜੇ ਬਾਕੀ ਪਾਰਟੀਆਂ ਕੋਲ ਵੀ ਲੈ ਕੇ ਚੱਲੀ ਹੈ, ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਤਰ੍ਹਾਂ ਸੀਵਰੇਜ ਦੇ ਵਿੱਚ ਸਫਾਈ ਕਰਮਚਾਰੀ, ਇੱਕ ਮਾਂ ਦਾ ਨੌਜਵਾਨ ਪੁੱਤ ਸਿਰਫ ਦਸ ਬਾਰਾਂ ਹਜ਼ਾਰ ਰੁਪਇਆ ਤਨਖਾਹ ਦੇ ਕੇ ਉਹਦੀ ਜ਼ਿੰਦਗੀ ਨਾਲ ਹੁਕਮਰਾਨ ਖੇਡਦਾ ਹੈ ਔਰ ਉਹ ਸੀਵਰੇਜ ਦੇ ਵਿੱਚ ਗਏ ਵਾਪਸ ਨਹੀਂ ਆਉਂਦੇ। ਨਾ ਸਰਕਾਰ ਉਹਦਾ ਕੋਈ ਅੰਕੜਾ ਰੱਖਦੀ ਹੈ, ਨਾ ਉਹਨਾਂ ਦੇ ਪਰਿਵਾਰਾਂ ਨੂੰ ਸੰਭਾਲਣ ਦਾ ਕੋਈ ਪ੍ਰਬੰਧ ਕਰਦੀ ਹੈ। ਇਹ ਭਾਰਤ ਦੇ ਸੰਵਿਧਾਨ ਦੇ ਵਿਰੁੱਧ ਹੈ, ਡਾਕਟਰ ਅੰਬੇਡਕਰ ਜੀ ਦੀ ਭਾਵਨਾ ਦੇ ਵਿਰੁੱਧ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਆਪਣੇ ਏਜੰਡੇ 'ਚ ਸ਼ਾਮਲ ਕੀਤਾ ਹੈ ਕਿ ਅਸੀਂ ਦੁਨੀਆ ਦੇ ਵਿਕਸਿਤ ਦੇਸ਼ਾਂ ਤੋਂ ਐਸੀ ਟੈਕਨੋਲੋਜੀ ਲਿਆਵਾਂਗੇ ਕਿ ਜਿੱਥੇ ਕਿਸੇ ਵੀ ਨੌਜਵਾਨ ਨੂੰ ਸੀਵਰੇਜ ਵਿੱਚ ਨਾ ਉਤਰਨਾ ਪਵੇ ਔਰ ਕਿਸੇ ਮਾਂ ਦਾ ਪੁੱਤ ਔਰ ਕਿਸੇ ਧੀ ਦਾ ਪਤੀ ਔਰ ਕਿਸੇ ਬੱਚੇ ਦਾ ਬਾਪ ਉਹਦੇ ਕੋਲੋਂ ਖੁੱਸੇ ਨਾ। ਇਹ ਪ੍ਰਬੰਧ ਕਰਾਂਗੇ। ਠੇਕੇਦਾਰੀ ਸਿਸਟਮ ਖਤਮ ਕਰਨਾ, ਕੱਚੇ ਕਰਮਚਾਰੀਆਂ ਨੂੰ ਪੱਕੇ ਕਰਨਾ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਪੰਜਾਬ ਦੇ ਵਿੱਚ ਵਿੱਦਿਅਕ ਕ੍ਰਾਂਤੀ, ਸਿੱਖਿਆ ਦੀ ਕ੍ਰਾਂਤੀ ਜਿਹੜੀ ਕਿ ਕਰੀ ਨਹੀਂ ਆਮ ਪਾਰਟੀ ਨੇ। ਕਹਿ ਕਹਿੰਦੇ ਸੀ ਕਿ ਅਸੀਂ ਸਿੱਖਿਆ ਕ੍ਰਾਂਤੀ ਕਰ ਦਿਆਂਗੇ, ਪਰ ਕਰੀ ਨਹੀਂ। ਕਿਸੇ ਵੀ ਸਕੂਲ 'ਚ ਚਲੇ ਜਾਓ, ਚਾਲੀ, ਪੰਜਾਹ, ਸੱਠ ਪਰਸੈਂਟ ਪੋਸਟਾਂ ਖਾਲੀ ਮਿਲ ਜਾਣਗੀਆਂ ਤੁਹਾਨੂੰ ਹਾਈ ਹਾਇਰ ਸੈਕੰਡਰੀ ਸਕੂਲ ਦੇ ਵਿੱਚ। ਔਰ ਫਿਰ ਕਹਿੰਦੇ ਸੀ ਅਸੀਂ ਹੈਲਥ ਕ੍ਰਾਂਤੀ ਕਰ ਦਿੱਤੀ। ਆਮ ਆਦਮੀ ਇੰਨਾ ਐਡਵਰਟਾਈਜ਼ਮੈਂਟ ਤੇ ਪੈਸਾ ਖਰਚਿਆ ਜਾ ਰਿਹਾ ਕਿ ਅਸੀਂ ਜੀ ਕਲੀਨਿਕ ਬਣਾਤੇ, ਅਸੀਂ ਸਿਹਤ ਦੀ ਕ੍ਰਾਂਤੀ ਕਰ ਦਿੱਤੀ। ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਜਾਬ ਦੀਆਂ ਸਰਕਾਰੀ ਹੈਲਥ ਸੇਵਾਵਾਂ ਜਿਹੜੀਆਂ, ਅਗਰ ਉਹਦੇ ਤੇ ਭਰੋਸਾ, ਤਾਂ ਭਗਵੰਤ ਮਾਨ ਜੀ ਖੁਦ ਜਦੋਂ ਬਿਮਾਰ ਹੁੰਦੇ ਆ ਤਾਂ ਉਹ ਪ੍ਰਾਈਵੇਟ ਹਸਪਤਾਲ 'ਚ ਕਿਉਂ ਦਾਖਲ ਹੁੰਦੇ ਜਾ ਕੇ? ਔਰ ਅਗਰ ਇਹਨਾਂ ਨੂੰ ਸਰਕਾਰੀ ਸਿਹਤ ਸੇਵਾਵਾਂ ਦੇ ਵਿੱਚ ਬੜੀ ਕ੍ਰਾਂਤੀ ਹੋ ਗਈ ਲੱਗਦੀ ਆ, ਤਾਂ ਇਹਨਾਂ ਦਾ ਰਾਜ ਸਭਾ ਦਾ ਮੈਂਬਰ ਤਾਂ ਅੱਖਾਂ ਠੀਕ ਕਰਾਉਣ ਵੀ ਲੰਡਨ ਜਾਂਦਾ ਹੈ। ਇਹਦਾ ਮਤਲਬ ਹੈਲਥ ਖੇਤਰ 'ਚ ਵੀ ਫੇਲ, ਵਿੱਦਿਅਕ ਖੇਤਰ 'ਚ ਵੀ ਫੇਲ, ਡਰੱਗ ਦੇ ਖੇਤਰ 'ਚ ਵੀ ਫੇਲ, ਸੈਂਡ ਮਾਫੀਆ ਦੇ ਖੇਤਰ 'ਚ ਫੇਲ। ਤੋ ਇਹ ਫੇਲਾਂ ਨੂੰ ਦੁਬਾਰਾ ਜਨਤਾ ਪਾਸ ਨਾ ਕਰੇ, ਬੀਐਸਪੀ ਦੇ ਹੱਕ ਵਿੱਚ ਵੋਟ ਕਰੇ। ਮੇਰੀ ਇਹੋ ਹੀ ਬੇਨਤੀ ਹੈ, ਹਾਥੀ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਸੰਗਤ ਦਬਾਵੇ ਔਰ ਨਇਆ ਪੰਜਾਬ ਜਿਹੜਾ ਬੀਐਸਪੀ ਉਸਾਰਨਾ ਚਾਹੁੰਦੀ ਹੈ, ਉਹਦੇ ਲਈ ਬੀਐਸਪੀ ਨੂੰ ਸਹਿਯੋਗ ਕਰੇ। ਧੰਨਵਾਦ।
ਹਾਂਜੀ ਹਰਦੇਵ ਜੀ, ਤੁਸੀਂ ਬੀਐਸਪੀ ਦੇ ਕੈਂਡੀਡੇਟ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਮੈਂ ਪਹਿਲਾਂ ਤਾਂ ਭੈਣ ਕੁਮਾਰੀ ਮਾਇਆਵਤੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ ਹੈ, ਅਤੇ ਮੈਂ ਵਾਰਡ ਨੰਬਰ ਛੱਤੀ ਦੇ ਸਾਰੇ ਹੀ ਉਮੀਦਵਾਰਾਂ ਨੂੰ, ਵੋਟਰਾਂ ਨੂੰ ਅਪੀਲ ਕਰਦਾ ਵਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਮੈਨੂੰ ਜਿਤਾਓ।
ਕਿਸ ਤਰ੍ਹਾਂ ਦਾ ਪਿੰਡ ਦਾ ਕੰਮ, ਕਿੰਨਾ ਸਹਿਯੋਗ ਕਿੰਨਾ ਕੁ ਮਿਲ ਰਿਹਾ ਤੁਹਾਨੂੰ?
ਪਿੰਡ ਦਾ ਸਹਿਯੋਗ ਪੂਰਾ ਖੁੱਲ੍ਹ ਕੇ ਮਿਲ ਰਿਹਾ ਵਾ ਜੀ। ਇੱਕ ਤਰਫਾ ਹੀ ਮੁਕਾਬਲਾ ਲੱਗ ਰਿਹਾ ਵਾ ਇਹ, ਜਿੰਨਾ ਕੁ ਸਹਿਯੋਗ ਦੇ ਰਹੇ ਨੇ ਜੀ।
ਮਤਲਬ ਤੁਹਾਨੂੰ ਪੂਰਾ ਯਕੀਨ ਹੈ?
ਬਿਲਕੁਲ ਜੀ।
ਤੇ ਅਹ, ਜਿਹੜੇ ਆਮ ਆਦਮੀ ਪਾਰਟੀ ਆ, ਮੈਂ ਸੁਣਿਆ ਲੋਕਾਂ ਨਾਲ ਧੱਕਾ ਵੀ ਕਰ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੱਕਾ ਤਾਂ ਬਹੁਤ ਜ਼ਿਆਦਾ ਕਰ ਰਿਹਾ ਧੱਕਾ। ਅਸੀਂ ਕੱਲ੍ਹ ਗਏ ਸੀ ਢਿੱਲੋਂ ਨਗਰ ਜੀ, ਅਤੇ ਉੱਥੇ ਦੇਖਿਆ ਉਹਨਾਂ ਨੇ ਬਕਾਇਦਾ ਕਿਹਾ ਵਾ, ਲਿਖ ਕੇ ਲਾਇਆ ਹੋਇਆ ਵਾ ਕਿ ਇੱਥੇ ਆਮ ਆਦਮੀ ਪਾਰਟੀ ਦੀ ਨੋ ਐਂਟਰੀ ਹੈ ਜੀ।
ਅੱਛਾ ਜੀ। ਅੱਛਾ ਜੀ।
ਉਹ ਸੜਕਾਂ ਪੱਟੀਆਂ ਹੋਈਆਂ ਨੇ, ਬਹੁਤ ਟਾਈਮ ਹੋ ਗਿਆ, ਬਣੀਆਂ ਨਹੀਂ ਉਹਨਾਂ ਨੇ।
ਤੇ ਤੁਸੀਂ ਜੇ ਅਹ, ਮਤਲਬ ਜਿੱਤਦੇ ਹੋ, ਪਹਿਲਾ ਕੰਮ ਕਿਹੜਾ ਕਰੋਗੇ ਪਿੰਡ ਦੇ ਵਿੱਚ?
ਪਹਿਲਾਂ ਤਾਂ ਜਿਵੇਂ ਕਰੀਮਪੁਰੀ ਸਾਹਿਬ ਨੇ ਦੱਸਿਆ ਵਾ ਕਿ ਨਸ਼ੇ ਨੂੰ ਠੱਲ੍ਹ ਪਾਉਣੀ ਬਹੁਤ ਜ਼ਰੂਰੀ ਹੈ ਜੀ, ਅਤੇ ਪਹਿਲਾਂ ਤਾਂ ਨਸ਼ੇ ਦਾ ਹੀ ਰੋਕ ਲਾਉਣੀ ਚਾਹੀਦੀ ਆ।
ਤਾਂ ਸੁਣਨ ਚਾਹੇ ਵੀ ਤੁਹਾਡੇ ਪਿੰਡ 'ਚ ਜਿਹੜਾ ਨਸ਼ਾ ਟੋਫੀਆਂ ਵਾਂਗੂ ਵਿਕਦਾ ਇੱਥੇ।
ਨਸ਼ਾ ਖੁੱਲ੍ਹਾ ਸਰੇਆਮ ਵਿਕਦਾ ਜੀ, ਜਿਵੇਂ ਆਮ ਕਰਿਆਨੇ ਦੀ ਦੁਕਾਨ 'ਤੇ ਟੌਫੀਆਂ ਵਿਕਦੀਆਂ ਜੀ।
ਕਿੱਦਾਂ ਠੱਲ ਪਾਓਗੇ ਉਹਨੂੰ?
ਨਸ਼ੇ ਨੂੰ ਲੋਕਾਂ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਆਪਾਂ ਜਾਗਰੂਕ ਕੈਂਪ ਲਗਾ ਕੇ ਜੀ, ਜਿੱਦਾਂ ਵੀ ਹੋ ਸਕੇ ਹੋਰ ਵੀ।
ਔਰ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਮੈਂ ਇਹੀ ਅਪੀਲ ਕਰਦਾ ਵਾਂ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਨਾਲ ਮੈਨੂੰ ਜਿਤਾਓ।
ਚਲੋ ਠੀਕ ਹੈ।